ਜੇ ਹਨ ਮੈਨੂੰ ਤਾਂ 50 ਸਾਲ ਹੋ ਗਏ ਹੋਣਿਆ ਜੀ ਬੈਠੀ ਨੂਰੇ ਸਾਨੂੰ ਕੋਈ ਪਤਾ ਨਹੀਂ ਹੈਗਾ ਇਹ ਨਾਲੇ ਚ ਆ ਕਾਦੇ ਚ ਆ ਕਾਦੇ ਚ ਨਹੀਂ ਹੈਗੀ ਜੇ ਕਿਤੇ ਕੋਈ ਹੁੰਦੀ ਵੀ ਆ ਆ ਕੇ ਕਹਦੇ ਕੋਈ ਨਾ ਭਾਈ ਕੋਈ ਨਾ ਮੈਂ ਬੈਠਾ ਹੂਰੀ ਬੈਠਾ ਐ ਮੈਂ ਵੀ ਹੁਣ ਉਹਨੂੰ ਬੁਲਾ ਕੇ ਉਹਨੂੰ ਪੁੱਛਿਆ ਜਾਵੇ ਵੀ ਸਾਨੂੰ ਕਿਉਂ ਪਰੇਸ਼ਾਨ ਕਰਿਆ ਜਾ ਤੁਸੀਂ ਫੋਨ ਕੀਤਾ ਉਹਨੂੰ ਆទៀ ਹੈ ਆ ਰਿਹਾ ਹੈ ਹੁਣ ਬੰਦਾ ਹੀ ਹੋਣ ਬੰਦਾ ਆ ਰਿਹਾ ਹੈ ਜੀ ਹੁਣ ਬੰਦਾ ਆ ਰਿਹਾ ਹੈ ਲੇਖੇ ਦੀ 50 ਸਾਲ ਹੋ ਗਏ ਹੁਣ ਮੈਨੂੰ ਬੈਠੇ ਨੂੰ ਮੀਟਰ ਤੇ ਜਿਹੜਾ ਮੀਟਰ ਵੀ ਲੱਗਿਆ ਹੋਇਆ ਹੈ ਜੀ ਨਾਲੀਆਂ ਵੀ ਬਣੀਆਂ ਹੋਈਆਂ ਬਿੱਲ ਪਾਣ ਦੇ ਕੋਈ ਵੀ ਸਭ ਕੁਝ ਕਰਦੇ ਆ ਅਸੀਂ ਸਾਬ ਨਾਲੀਆਂ ਪੱਕੀਆਂ ਬਣੀਆਂ ਹੋਈਆਂ ਸਭ ਦੀ ਸਹੂਲਤ ਹੈ ਸਭ ਮਹੱਲੇ ਚ ਵੀ ਹੁਣ ਕਾਤੇ ਟਾ ਰਿਹਾ ਫਿਰ ਇਹ ਸਾਨੂੰ ਕੋਈ ਨੋਸਟ ਨਹੀਂ ਆਇਆ ਸਾਨੂੰ ਕੋਈ ਕੁਝ ਕਿਸੇ ਨੇ ਦੱਸਿਆ ਨਹੀਂ ਹੈ ਅਸੀਂ ਬੱਚਿਆਂ ਨੂੰ ਲੈ ਕੇ ਕਿੱਥੇ ਜਾਈਏ ਬੱਚਿਆਂ ਦੇ ਛੋਟੇ ਨੋਸ ਕਿੱਥੇ ਜਾਈਏ ਹੁਣ ਗਰੀਬ ਬੰਦੇ ਦਿਹਾੜੀ ਕਰਕੇ ਅਸੀਂ ਰੋਟੀ ਖਾਣੇ ਆ ਪਹਿ ਆਸੀਂ ਮਕਾਨ ਕਿੱਥੇ ਦੇ ਪਾ ਲੂਗੇ ਜਗਾਸੀਂ ਕਿੱਥੇ ਦੇ ਖਰੀਦ ਲੂਗੇ ਉਹਨੂੰ ਪਹਿਲਾਂ ਨਹੀਂ ਤੇ ਦੇਖਦਾ ਵੀ ਇਹ ਨਾਲੇ ਚ ਜਗਾ ਆਉਂਦੀ ਐ ਮੈਂ ਕਿਉਂ ਵੇਚਦਾ ਉਹਦੇ ਕੋਸੂਰਾ ਉਹਦੇ ਦੇ ਕਾਰਵਾਈ ਕਰੋ ਤੁਸੀਂ ਉਹਦੇ ਦੇ ਕਾਰਵਾਈ ਹੋਣੀ ਚਾਹੀਦੀ ਆ ਉਹਨੂੰ ਇਸ ਟਾਈਮ ਉਹਦੇ ਬੁਲਾਉਣਾ ਚਾਹੀਦਾ ਐ ਕਿ ਆ ਗਰੀਬ ਮਾਰ ਰਹੇ ਆ ਅਸੀਂ 28 ਸਾਲ ਤੋਂ ਹੀ ਸੰਰ ਰਹੇ ਸੀ 28 ਸਾਲ ਹੋ ਗਏ ਇਹ ਕੀ ਤੋਂ ਲਈ ਸੀ ਇਹ ਪ੍ਰਾਪਰਟੀ ਜਿਹੜੀ ਹੈਗੀ ਹੰਜੀ ਸਿੰਘ ਟਿੰਡਸ ਤੋਂ ਟਿੰਡਸ ਤੋਂ ਤੁਸੀਂ ਫਿਰ ਬਾਅਦ ਚ ਇੱਥੇ ਘਰ ਪਾਇਆ ਹਾਂ ਹੁਣ ਕੀ ਨੋਟਿਸ ਆਇਆ ਤੁਹਾਨੂੰ ਕੁਣ ਰਾਜਾ ਸਾਨੂੰ ਪਹਿਲਾਂ ਆਏ ਤੇ 6 ਮਹੀਨੇ ਪਹਿਲਾਂ ਵੀ ਤੁਹਾਡੇ ਘਰ ਆਹ ਜਾਣਗੇ ਫੇਰ ਚੁੱਪ ਹੋ ਗਏ ਸੀਗੇ ਫੇਰ ਹੁਣ ਫੇਰ ਹੁਣ ਕਹਿੰਦੇ ਨੇ ਵੀ ਹਾਂ ਢਾਉਣੇ ਨੇ ਕਿੰਨੇ ਕਰਨਗੇ ਬਹੁਤ ਕਰਨੇ ਰਾਜਾ ਕਿੰਨੇ ਕਰ ਹੋਣਗੇ ਜੀ ਤਾਂ ਨਾ ਮਰਾ ਬੰਦੇ ਹੁਣ ਰਾਜੇ ਹੁਣ ਕਿਹੜਾ ਗਿਣੇ ਜਦੋਂ ਉਹਨਾਂ ਨੇ ਵੇਚੀ ਆ ਤੁਹਾਨੂੰ ਜਦ ਤੁਸੀਂ ਰਜਿਸਟਰੀਆਂ ਕਰਾਈਆਂ ਉਦੋਂ ਨਹੀਂ ਪਤਾ ਲੱਗਿਆ ਸੀਗਾ ਸਾਨੂੰ ਰਾਜੇ ਪਤਾ ਹੀ ਨਹੀਂ ਤਾਂ ਫਿਰ ਅਸੀਂ ਲੈਂਦੇ ਕਹਨੂੰ ਗਰੀਬ ਬੰਦੇ ਆ ਸਾਨੂੰ ਕੋਈ ਪਤਾ ਨਹੀਂ ਤਾਂ ਸਾਡਾ ਸਾਰਾ ਕੁਝ ਉਹਦਾ ਜਦੋਂ ਸਰਕਾਰ ਕਿੱਥੇ ਸੀ ਅਸੀਂ ਇਹੀ ਕਹਿੰਨੇ ਆ ਜਦੋਂ ਕਚਹਿਰੀਆਂ ਵਾਲੇ ਕਿੱਥੇ ਸੀਗੇ ਜਾਂ ਸਾਡੀਆਂ ਰਜਿਸਟਰੀਆਂ ਕਰਾਈਆਂ ਨਹੀਂ ਆ ਜਦੋਂ ਅਸੀਂ ਮੰਗਿਆ ਗੁਰਦੁਆਰਾ ਸਾਹਿਬ ਵੀ ਬਣਿਆ ਵਾ ਸਾਰਾ ਕੁਝ ਬਣਿਆ ਵਾ ਪੂਰੀ ਕਲੋਨੀ ਆ ਤਾਂ ਮਤਲਬ ਆਹ ਤੂੰ ਵੀ ਕਲੋਨੀ ਤੇ ਆ ਰਹਾ ਮੀਟਰ ਲੱਗੇ ਹੋਏ ਨੇ ਸਾਡੇ ਨਾਲੀਆਂ ਪੱਕੀਆਂ ਮੀਟਰੀਆਂ ਬਣੀਆਂ ਦੀਆਂ ਜੇ ਜੇ ਸਰਕਾਰ ਦੀ ਹੁੰਦੀ ਫਿਰ ਤਾਂ ਮੀਟਰ ਨਹੀਂ ਲੱਗਦਾ ਸੀ ਨਹੀਂ ਤਾਂ ਸਾਨੂੰ ਜਦੋਂ ਸਾਨੂੰ ਇਹਨੇ ਟੀਨਸ ਨੇ ਰਜਿਸਟਰੀ ਕਰਵਾਈ ਫਿਰ ਜਦ ਸਰਕਾਰ ਕਿੱਥੇ ਸੀ ਕਿ ਸਰਕਾਰ ਦਾ ਕਸੂਰ ਤੇ ਹੁਣ ਢਾਉਣਾ ਇਹਨੇ ਤੁਸੀਂ ਮਸ਼ੀਨ ਅੱਗੇ ਬੈਠੇ ਹੋ ਹਾਂ ਤੁਸੀਂ ਮਸ਼ੀਨ ਅੱਗੇ ਬੈਠੇ ਸਾਡੇ ਨਾਲ ਅਸੀਂ ਤਾਂ ਮਰ ਜਾਾਂਗੇ ਰਾਜ ਕਰ ਨਹੀਂ ਅਸੀਂ ਛੱਡ ਨਹੀਂ ਸਾਨੂੰ ਜਗ੍ਹਾ ਪਾ ਕੇ ਘਰ ਦਿੱਤੇ ਜਾਣਾ ਸੀ ਉੱਠ ਖੜਾਂਗੇ ਕਿੰਨੇ ਟਾਈਮ ਤੋਂ ਇੱਥੇ ਰਹਿ ਰਹੇ ਹੋ ਇੱਥੇ ਘੱਟੋ ਘੱਟ 35 ਸਾਲ ਮੰਗੋਗੇ ਸਾਨੂੰ ਰਹਿੰਦੇ ਨੂੰ ਠੀਕ ਹੈ ਜਦੋਂ ਸਾਨੂੰ ਨਰਜਿਸ ਵੀ ਜਗਾ ਲਿੱਤੀ ਆ ਰਜਿਸਟਰੀ ਹੋਈ ਆ ਪਟਵਾਰੀ ਹੋਗੇ ਸਾਰੇ ਦੇ ਸਾਈਨ ਸਭ ਕੁਝ ਵੀ ਪ੍ਰੋਪਰ ਹੋਇਆਗਾ ਠੀਕ ਆ ਉਦੋਂ ਸਰਕਾਰ ਨੇ ਕਿਉਂ ਨਹੀਂ ਦੱਸਿਆਗਾ ਵੀ ਭਾਈ ਇਹ ਵੀ ਨੈਰੀ ਮੈਕਮੇ ਦੀ ਜਗਾ ਕੀ ਉਹਨਾਂ ਤੇ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਆ ਜਿੰਨੇ ਸਾਨੂੰ ਜਗਾ ਵੇਚੀ ਆ ਉਹਤੇ ਵੀ ਕਾਰਵਾਈ ਹੋਣੀ ਚਾਹੀਦੀ ਆ ਤੇ ਨੈਰੀ ਮੈਗਮਟ ਆ ਰਹੇ ਨੇ ਠੀਕ ਆ ਵੀ ਨੂੰ ਜਾਤਾ ਜਗਾ ਬਦਲੇ ਜਗਾ ਪਾ ਕੇ ਦੇਣਾ ਤੇ ਬੰਦੀਕਾਰ ਬਾਈ ਢਿੰਡ ਸਤੇ ਹੋਣੀ ਚਾਹੀਦੀ ਅੱਛਾ ਲੱਖ ਰੁਪਏ ਲੈ ਹੋਏ ਪਹਿਲਾਂ ਜ਼ਮੀਨ ਤੇ ਹੁਣ ਉਹ ਉਹੀ ਤਾਂ ਗੱਲ ਹੈ ਹੁਣ ਅਸੀਂ ਤਾਂ ਦਿਹਾੜੀਦਾਰ ਬੰਦੇ ਆ ਮਸਾ ਤਿੰਨ ਕਾ ਤਿੰਨ ਕਾ ਕਰਕੇ ਸਰਨੇ ਕਰ ਪਾਇਆਗਾ ਅਸੀਂ ਕਿੱਥੇ ਜਾਵਾਂਗੇ ਜਵਾਕਾਂ ਨੂੰ ਲੈ ਨਾ ਪੱਕੇ ਤੌਰ ਤੇ ਮਿਲਣ ਨਾ ਪੱਕੇ ਤੌਰ ਤੇ ਕਦੇ ਕੱਢ ਜਾਂਦੇ ਨੇ ਕਦੇ ਬਾਹਰੇ ਦਿੱਤੇ ਜਾਂਦੇ ਨੇ ਕਦੇ ਕਿਵੇਂ ਦੇ ਜਾਂਦੇ ਇਹਦੀ ਮੰਤ ਨਹੀਂ ਅੱਜ ਤੱਕ ਸਹੀ ਹੋਈ ਹੈ ਜੀ ਹੁਣ ਕੀ ਮੰਗ ਕਰਦੇ ਮੰਗੇ ਇਹੀ ਕਰਦੇ ਆਂ ਦੇਖੋ ਇੱਕ ਤਾਂ ਜਿੱਦਾਂ ਸਾਨੂੰ ਜਗਾ ਵੇਚੀ ਆ ਠੀਕ ਆ ਉਹਦੇ ਕਾਰਵਾਈ ਹੋਵੇ ਤੇ ਸਾਨੂੰ ਜੇ ਢਾਣਦੇ ਨੇ ਜਾਂ ਕੀ ਕਰਦੇ ਨੇ ਸਾਨੂੰ ਜਗਾ ਬਦੇ ਜਗਾ ਤੇ ਪਾ ਕੇ ਦੇ ਕਿੰਨੀ ਵਾਰ ਨੋਟਿਸ ਆਇਆ ਇਸ ਬਾਬਤ ਹੁਣ ਸਾਨੂੰ 3-4 ਵਾਰ ਆਇਆ ਪਰ ਆਂਦਾ ਕਦੇ 10 ਸਾਲ ਬਾਅਦ ਆਂਦਾ ਈ ਕਦੇ 15 ਸਾਲ ਬਾਅਦ ਆਂਦਾ ਕਲੋਨੀ ਕੀ ਨਾਮ ਹੈ ਇਹ ਕਲੋਨੀ ਗੁਰੂ ਤੇਗ ਬਹਾਦਰ ਨਗਰ ਆਇਆ ਕਿ ਕਿੰਨੇ ਕਰਨੇ ਚ ਇਹ 40 ਤੋਂ 50 ਸਾਰੀ ਕਲੋਨੀ ਉਹ ਆ ਜਾਂਦੀ ਹੈ ਇਹ ਵਿੱਚੋਂ ਜਾ ਕਰਦੇ ਕਲੋਨੀਓ ਬੇਜਤੀ ਮਤਲਬ ਦੋਨੋਂ ਵਿੱਚੋਂ ਕਲੋਨੀ ਦੇ ਵਿੱਚ ਇਹ ਆ ਜਿਵੇਂ ਆ ਲਾਈਨਾਂ ਨੇ ਪੂਰੀ ਸੀ ਇਹ ਸਾਰੀ ਵਿੱਚ ਆ ਜਾਂਦੀ ਠੀਕ ਕਿਸੇ ਦਾ ਕਿੰਨਾ ਆਂਦਾ ਕਿਸੇ ਦਾ ਕਿੰਨਾ ਆਂਦਾ ਕਿਸੇ ਨੂੰ ਕੁਝ ਨਹੀਂ ਪਤਾ ਠੀਕ ਹੈ ਉਹ ਤਾਂ ਕੋਠੇ ਬਣੇ ਨੇ ਹੁਣ ਕਿਵੇਂ ਪਲਾਨ ਹੋਊਗਾ ਉਹ ਗੱਲ ਤਾਂ ਹੋਈ ਹੈ ਹੁਣ ਅਸੀਂ ਕਰੀਏ ਤਾਂ ਕਰੀਏ ਕੀ ਠੀਕ ਹੈ ਅਸੀਂ ਤਾਂ ਆਪਣੀ ਸਾਰੀ ਉਮਰ ਦੀ ਜਮਾ ਪੂੰਜੀ ਲਾ ਕੇ ਬੈਠੇ ਆ ਉਹਦੇ ਤੇ ਅਸੀਂ ਪਾਵਾਂਗੇ ਅਸੀਂ ਤਾਂ ਸਾਡੇ ਤੋਂ ਤਾਂ ਪੈਣਾ ਵੀ ਨਹੀਂ ਹੁਣ ਕਿੱਥੇ ਜਾਵਾਂਗੇ ਅਸੀਂ ਮਸਲਾ ਭਾਜੀ ਇਹ ਆਈ ਸਾਡੇ ਪਿਤਾ ਜੀ ਨੇ ਜਗਾ ਲਿੱਤੀ ਸੀ ਰਣਜੀਤ ਸਿੰਘ ਢੀਂਸਾ ਪ੍ਰਾਪਰਟੀ ਡੀਲਰ ਤੋਂ ਉਹਨੇ ਸਾਨੂੰ ਜਗਾ ਅਸੀਂ ਪੈਸੇ ਦਿੱਤੇ ਉਹਨੇ ਸਾਨੂੰ ਜਗਾ ਦਿੱਤੀ ਕਬਜ਼ਾ ਕਰਾਇਆ ਅਸੀਂ ਮਕਾਨ ਪਾਇਆ ਸਾਨੂੰ ਮਹਿਕਮੇ ਕੰਨੀਓ ਕੋਈ ਇਨਕੁਆਰੀ ਨਹੀਂ ਆਈ ਵੀ ਇਹ ਸਰਕਾਰੀ ਜਗਾ ਜਾਂ ਕਿਸੇ ਹੁਣ ਸਰਕਾਰੀ ਹੁਣ ਮਹਿਕਮਾ ਸਾਡੇ ਮਕਾਨ ਢਾਨ ਆਇਆ ਸਾਨੂੰ ਇਹ ਨਹੀਂ ਪਤਾ ਵੀ ਸਾਡੀ ਸਰਕਾਰੀ ਜਗਾ ਆਉਂਦੀ ਆ ਜਾਂ ਨਹੀਂ ਆਉਂਦੀ ਜੀ ਇਹ ਕੋਈ ਮੰਤੀ ਨਹੀਂ ਹੋਈ ਜੀ 18 ਸੈਨੂੰ ਬੁਲਾਇਆ ਜਾ ਬਾਈ ਉਹ ਤੋਂ ਪੁੱਛਿਆ ਜਾਵੇ ਵੀ ਹਾਂ ਭਾਈ ਤੈ ਸਰਕਾਰੀ ਜਗ੍ਹਾ ਵਿੱਚ ਹੀ ਆ ਕਿਉਂ ਵਿੱਚ ਹੀ ਆ ਕਿਉਂ ਵਿੱਚ ਹੀ ਆ ਕਿੱਥੇ ਕਬਜ਼ਾ ਦਿੱਤਾ ਹੀ ਕਿਹੜਾ ਮਹਿਕਮਾ ਆਇਆ ਇਹ ਬੰਦੇ ਇਹ ਨਹਿਰੀ ਮਹਿਕਮੇ ਵਾਲੇ ਆਏ ਨੇ ਕੀ ਕਹਿੰਦੇ ਨੇ ਤੁਹਾਨੂੰ ਇਹ ਮਕਾਨ ਖਾਲੀ ਕਰਨੇ ਨੂੰ ਕਹਿੰਦੇ ਨੇ ਤੇ ਅੱਜ ਕਬਜ਼ਾ ਲੈਣਾ ਹੀ ਇਹਨਾਂ ਨੇ ਇੱਥੇ ਕਿੰਨਾ ਏਰੀਆ ਕਿੰਨਾ ਏਰੀਆ ਚ ਬਣੇ ਹੋਣ 40 ਫੁੱਟ ਏਰੀਆ 40 ਫੁੱਟ ਹੈ ਐ ਨਹੀਂ ਪਤਾ ਹੀ ਵੀ ਕਿੰਨਾ ਏਰੀਆ ਹੁੰਦਾ ਇਹ ਸਾਡੀ ਸਾਰੀ ਕਲੋਨੀ ਇੱਥੇ ਫਿਲਹਾਲ ਸਾਰੇ ਦੇਖੋ ਇਹ ਮਾਤਾ ਬੈਠੇ ਨੇ ਜੀ ਹਰੇਕ ਘਰ ਦੇ ਵਿੱਚੋਂ ਮੈਂਬਰ ਆਏ ਹੋਏ ਨੇ ਜੀ ਸਾਨੂੰ ਕੋਈ ਇਨਕੁਆਰੀ ਨਹੀਂ ਦਿੱਤੀ ਇਹਨਾਂ ਨੇ ਵੀ ਸਰਕਾਰੀ ਜਗ੍ਹਾ ਟੋੜੀ ਆਉਂਦੀ ਆ ਕਿੰਨੇ ਘਰ ਕਿੰਨੇ ਘਰ ਦੇ ਨੇ ਵਿੱਚ ਜਿਹੜੇ ਘਰ ਦੇ ਨੇ ਇਹ ਤਕਰੀਬਨ ਜੀ 40-50 ਘਰ ਆ ਰਹੇ ਨੇ ਜੀ ਗਲੀ ਦੇ ਵਿੱਚ ਹੀ 40-50 ਘਰ ਆ ਰਹੇ ਨੇ ਜਿਹੜਾ ਪ੍ਰਾਪਰਟੀ ਡੀਲਰ ਆ ਉਹਦੇ ਖਿਲਾਫ ਨਹੀਂ ਕੋਈ ਕਾਰਵਾਈ ਹੋ ਰਹੀ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ ਸਾਡੇ ਗਰੀਬਾਂ ਨੂੰ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਜੀ ਮੈਕਮੇ ਕੰਨੀਓ ਬਈ ਜਗ੍ਹਾ ਖਾਲੀ ਕਰੋ ਅਸੀਂ ਮਕਾਨ ਢਾਣੇ ਨੇ ਕਬਜ਼ਾ ਲੈਣਾ ਈ ਤੁਹਾਡੀ ਹੁਣ ਕੀ ਮੰਗਾ ਤੁਹਾਡੀ ਹੁਣ ਸਾਡੇ ਤਾਂ ਇਹੀ ਮੰਗਾ ਈ ਗਰੀਬਾਂ ਦਾ ਹੱਲ ਕੀਤਾ ਜਾਵੇ ਸਾਡਾ ਤੇ ਪਹਿਲੇ ਸੱਟਾ ਹੱਲ ਕੀਤਾ ਜਾਵੇ ਪ੍ਰਾਪਰਟੀ ਡੀਲਰ ਉੱਤੇ ਬੰਦੀ ਕਾਰਵਾਈ ਕੀਤੀ ਜਾਵੇ ਜੇ ਸਾਡੀ ਜਗ੍ਹਾ ਆ ਰਹੀ ਆ ਸਾਨੂੰ ਜਗ੍ਹਾ ਬਦ ਜਗ੍ਹਾ ਦਿੱਤੀ ਜਾਵੇ ਬਈ ਮਕਾਨ ਪਾ ਕੇ ਦਿੱਤੇ ਜਾਣੀ ਸਾਡੇ ਉੱਤੇ ਨਾ ਗੁੰਜਾਇਸ਼ ਨਹੀਂ ਆਂਦੀ ਵੀ ਅਸੀਂ ਮਕਾਨ ਪਾ ਸਕੀ ਆ ਗਰੀਬ ਬੰਦੇ ਜਿਹੜੇ ਹੜੀਦਾਰ ਵਿੱਚ ਬੰਦੇ 6-7 ਸਾਲ ਪਹਿਲਾਂ ਇਹਦੀ ਮੰਗਤੀ ਹੋਈ ਯਾਰ ਜਗਿੰਦਰ ਸਿੰਘ ਕਾਨੂੰਗੋ ਰਟਾਇਰ ਹੋਇਆ ਵੈ ਤੇ ਉਹਨੇ ਲਿਖਿਆ ਵੀ ਨਾ ਤਾਂ ਠੱਡਾ ਕੋਈ ਮਿਲਿਆ ਸਹੀ ਨਾ ਸਹੀ ਮਿਟੀ ਹੋਈ ਐ ਉਹ ਮੇਰੇ ਕੋਲ ਫੀਮ ਐਨ ਪੈਨ ਉਦੋਂ ਬਾਅਦ ਆਹ ਰਾਸਤੇ ਤੋਂ ਇੱਧਰ ਠੱਡੇ ਲਾ ਗਏ ਪਹਿਲਾਂ ਹੁਣ ਬੇਨਤੀ ਮੇਰੀ ਗੱਲ ਹੋਈ ਹੁਣ ਇੱਧਰ ਲਾਤੇ ਗੁਰਦਾਰ ਸਾਹਿਬ ਦਾ ਜਿੰਨਾ ਦਰਬਾਰ ਸਾਹਿਬ ਕੋ ਇੱਧਰ ਇੱਕ ਜਗ੍ਹਾ ਵਿੱਚ ਹੁਣ ਕਹਿੰਦੇ ਵੀ ਇੱਧਰ ਵਿੱਚ ਐ ਆ ਫਿਰ ਇਸ ਰੀਮ ਨਾਲ ਦੀ ਸੀ ਦੇ ਵਗੇ ਦੀ ਸੀ ਦਾ ਡਰਾਗੇ ਦੀ ਸੀ ਦੇ ਮੇ ਕਰਾ ਕੇ ਇਸ ਰੀ ਲੈਂਦਾ ਇਥੋਂ ਖਰਚ ਕਰਾਇਆ ਪਹਿਲਾ ਆ ਹੁਣ ਪਤਾ ਨਹੀਂ ਕਿਨੇ ਕਾਰਵਾਈ ਕੀ ਕਰੀਏ ਖੇਲੇ ਰਜਿਸਟਰੀਆਂ ਤਾਂ ਹੈਗੀਆਂ ਜੀ ਇਹਦੇ ਸਾਰੇ ਛੋਨੇ ਛੋਨੇ ਕਹਿੰਦੇ ਹਾਂ ਸਾਰੀਆਂ ਸਾਰੀਆਂ ਰਜਿਸਟਰੀਆਂ ਹੈਗੀਆਂ ਜਿਹੜੇ ਮਕਾਨ ਬਣੇ ਜਦੋਂ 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 ਮੀਟਰ ਲੱਗ ਕੇ ਸਭ ਕੁਝ ਹੋ ਗਿਆ ਤੇ ਉਦੋਂ ਨੇ ਮੈਕਨਿਕ ਦੇ ਪਾਸੇ ਸੀ ਵੀ ਇਹ ਸਰਕਾਰੀ ਜਗ੍ਹਾ ਪਤਾ ਤੀ ਹੁਣ ਪਤਾ ਨਹੀਂ ਕਿਨੇ ਦੂਏ ਪਾਸੇ ਕਰਾਤਾ ਪਹਿਲਾਂ ਇੱਧਰ ਜਿਵੇਂ ਉਹੀ ਹੁੰਦਾ ਖਿੱਚ ਕੇ ਕਰਾ ਦੇ ਮੇਰੇ ਮਿੱਤ ਫਿੱਤਾ ਸਾਰਾ ਰਬਟਨਾ ਵੱਧ ਗਿਆ ਘਟ ਗਿਆ ਇਹਦਾ ਟੱਕਈ ਐਨੇ ਰਾਜੀ ਗੁਰੂ ਘਰ ਵੀ ਵਿੱਚ ਗੁਰੂ ਘਰ ਵੀ ਪਿੱਛੇ ਅੱਛਾ ਉਹ ਗੁਰਦਰਾ ਸਾਹਿਬ ਦੇ ਇਨਸਾਨ ਸਾਹਿਬ ਵੀ ਪਹਿਲਾਂ ਥੱਲੇ ਧੀ ਅੱਛਾ ਇਹ ਜਗਾ ਚਾਰ ਰਹੀ ਹਾਤੀ ਫੇਰ ਚੱਕ ਕੇ ਉਹਨੇ ਉੱਪਰ ਲਾਤਾ ਇਨਸਾਨ ਕੀ ਲੱਗਦਾ ਵੀ ਉਹ ਤਾਂ ਵੀ ਕਾਰਵਾਈ ਫਿਰ ਹੁਣ ਜਿਹਦੇ ਜਦੋਂ ਨਹੀਂ ਉਹ ਤੇ ਇੱਕ ਹੋਵੇ ਜੀਨੇ ਵੇਚਿਆ ਇਹ ਜਗਾਉਦੀ ਉਰੇ ਪਈਆ ਬਥੇਰੀ ਔਰ ਕਵਰ ਕਰ ਲੈਣ ਕਿ ਤੁਮਰ ਜੀ ਠੀਕ ਹੈ ਸਭ ਇਹ ਕੀ ਮਾਜਰਾ ਜੋ ਘਰ ਟਾਉਣ ਲਈ ਤੁਸੀਂ ਆਏ ਹੋ ਇਹਦਾ ਆਪਣਾ 1982 85 ਦਾ ਕੇਸ ਚੱਲ ਰਿਹਾ ਉਹ ਠਿੰਸਾ ਕੁਝ ਠਿੰਸਾ ਨਾਮ ਦਾ ਬੰਦਾ ਸੀ ਉਹਨੇ ਕਲੋਨੀ ਕੱਟਤੀ ਤੇ ਸਾਡੇ ਮੈਕਨੇਡੀ ਮਲਕੋ ਮੈਨਰ ਨਾਮ ਦੀ ਜੇ ਦਾ ਸੀ ਉਸ ਬੰਦੇ ਨੇ ਨਜਾਇਜ਼ ਸਾਰੀਆਂ ਕਰਵਾਈਆਂ ਨੇ ਆਪਣਾ ਘਰ ਵੇਚੇ ਨੇ ਲੋਕਾਂ ਨੂੰ ਤੇ ਇਹਦਾ ਹਾਈ ਕੋਰਟ ਦੇ ਵਿੱਚ ਵੀ ਕੇਸ ਚੱਲਿਆ ਤੁਹਾਨੂੰ ਕਿ ਕੇਸ ਮਹਿਕਮੇ ਦੇ ਪੱਖ ਚੋਂ ਹਾਈ ਕੋਰਟ ਦੇ ਆਦੇਸ਼ ਨੇ ਵੀ ਇਸ ਤੇ ਆਪਣਾ ਕਬਜ਼ਾ ਲਿਆ ਜਾਂਦੇ ਤੇ ਆਪਣਾ ਕਬਜ਼ਾਕਾਰ ਵੀ ਸੀਰੇ ਚ ਰਹਿ ਗਿਆ ਕਿੰਨੇ ਏਰੀਆ ਜੀ ਇਹ ਤਕਰੀਬਨ 7 ਬਿਗੇ 14 ਬਿਗੇ ਕਿੰਨੇ ਘਰ ਆਉਂਦੇ ਨੇ ਜੀ ਇਹਦੇ ਅੰਦਰ ਤਕਰੀਬਨ 40 42 ਘਰ ਹਾਂਜੀ ਜਦੋਂ ਵਿੱਚ ਆ ਜਿਹੜਾ ਹੈਗਾ ਉਦੋਂ ਕਿਉਂ ਨਹੀਂ ਜਿਹੜਾ ਹੈਗਾ ਗੌਰ ਕੀਤੀ ਜਾ ਉਸਨੇ ਜੋ ਮੀਟਰ ਵੀ ਲੱਗ ਚੁੱਕੇ ਕੀ ਲੱਗਦਾ ਜਿਹੜਾ ਹੈਗਾ ਦੂਜੇ ਸਰਕਾਰ ਦੇ ਵਿੱਚ ਜਿਹੜੇ ਹੈਗੇ ਅਧਿਕਾਰੀ ਨੇ ਉਹ ਵੀ ਵਿੱਚ ਇਨਵੋਲਡ ਸੀ ਮੈਂ ਜਿਵੇਂ ਵੀ ਦੱਸਿਆ ਤੁਹਾਨੂੰ ਇਹਦਾ ਘੱਟੋ ਘੱਟ 20-25 ਸਾਲ ਕੇਸ ਚੱਲਿਆ ਜੀ ਇਹਦਾ ਤੇ ਪੈਰ ਵੀ ਉਦੋਂ ਹੀ ਮੈਗਮ ਨੇ ਸ਼ੁਰੂ ਕਰਤੀ ਸੀ ਆਪਣੀ ਜਦੋਂ ਮੈਗਮ ਨੂੰ ਕਮੇਡੀ ਭਿੰਨਕ ਲੱਗੀ ਮੇਰੇ ਬੰਦੇ ਗਲਤ ਤੋਂ ਉਸਾਰੀਆਂ ਕਰਵਾ ਰਿਹਾ ਗਲਤ ਕਬਜ਼ੇ ਦਵਾ ਤੇ ਫਿਰ ਐਫ ਆਈ ਆਰ ਕਿਉਂ ਨਹੀਂ ਹੋਈ ਉਸ ਦੇ ਖਿਲਾਫ ਜਦੋਂ ਕੋਰਟ ਦੇ ਕੋਰਟ ਕੇਸ ਦੇ ਵਿੱਚ ਸਾਰਾ ਕੁਝ ਹੋ ਜਾਂਦਾ ਹੈ ਅੱਛਾ ਐਫ ਆਈ ਆਰ ਨੂੰ ਤੇ ਫਿਰ ਹੁਣ ਜਿਹੜੇ ਕਹਿ ਰਹੇ ਨੇ ਵੀ ਹੁਣ ਅਸੀਂ ਕਿੱਥੇ ਜਾਈਏ ਇਹ ਤਾਂ ਜੀ ਹੁਣ ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ ਫਿਰ ਹੁਣ ਤੁਹਾਡੀ ਕੀ ਕਾਰਵਾਈ ਹੈ ਜੀ ਇੱਥੇ ਸਾਨੂੰ ਤਾਂ ਇਹ ਹੁਕਮ ਨੇ ਜੀ ਵੀ ਕਮਜ਼ੋਰ ਨਿੱਟਾ ਜਾਵੇ ਅੱਛਾ ਕਬਜ਼ਾ ਹਾਂਜੀ ਜੀ ਸੀਪੀ ਅਸੀਂ ਚਲਾਉਣ ਦੀ ਕੋਸ਼ਿਸ਼ ਕੀਤੀ ਸੀ ਇੱਥੇ ਤੇ ਪਬਲਿਕ ਵੱਲੋਂ ਪ੍ਰੋਟੈਸਟ ਕੀਤਾ ਗਿਆ ਜੀ ਅੰਦਰ ਇਹ ਜੰਮ ਸਕੂਲ ਵਿਭਾਗ ਦਾ ਜਿਹੜਾ ਕਬਜ਼ਾ ਕਰਨੀ ਸੀਗੀ ਇਹਦੇ ਵਿੱਚ ਜਿਹੜੇ ਨਵੇਂ ਤਹਿਸੀਲਦਾਰ ਜੀ ਨੇ ਉਹਨਾਂ ਦੇ ਨਾਲ ਅਸੀਂ ਆਏ ਸੀ ਲੈਂਡ ਰਿਡੂ ਕਰੀਏ ਉਹਨਾਂ ਨੇ ਬਸਾਰਾ ਮਨਜ਼ੂਰ ਕਾਗਜ਼ ਪੱਤਰਾਂ ਗਏ ਜਿਹੜਾ ਬਾਰੇ ਉਹਨਾਂ ਨਵੇਂ ਤਹਿਸੀਲਦਾਰ ਸਾਹਿਬ ਦੇ ਨਾਲ ਤੇ ਹੁਣ ਇਹਨੇ ਅੱਗੇ ਜਿਵੇਂ ਜੀਸੀ ਮਸ਼ੀਨ ਚੱਲਣੀ ਸੀ ਇਹ ਪਹਿਲਾਂ ਇਹ ਅੱਗੇ ਬੈਠੇ ਨੇ ਰੋਕ ਦਿੱਤੀ ਨੇ ਨਹੀਂ ਤਸੀਲਦਾਰ ਸਾਹਿਬ ਗਏ ਹੋਏ ਨੇ ਕਿਤੇ ਪਾਸੇ ਜਦੋਂ ਉਹ ਹੁਕਮ ਦੇਣਗੇ ਉਸ ਹਸਾਬ ਨਾਲ ਕਾਰ ਵੀ ਹੋ ਜਾਊਗਾ